ਮੈਂ ਤੇਰਾ ਮਾਸੜ ਆ, ਮੈਂ ਤੇਰਾ ਫੁੱਫੜ ਆ।
ਕਿਹੜਾ ਚੰਗੀ ਆ ਵੀਰੇ, ਪੜਦੇ ਕੋ ਸੋਇਆ ਤੇ ਰਿਜ਼ਲਟ ਆਉਣਾ ਆ, ਇਹ ਤਾਂ ਹੈ ਨਹੀਂ ਵੀ ਪੰਜ ਕਿਲੋ ਕਹਿ ਦਈਏ।
ਲੈ ਲੈ ਪਖਾ ਆ, ਦੇਖ ਝੱਟ, ਦੇਖ ਨਜ਼ਾਰਾ ਬੁੜੇ ਦੇ ਟਾਂਗੇ ਦਾ।
ਕਿਉਂ ਜੀ?
ਹਾਂ ਉਹਰਾ ਕਰ, ਮੈਂ ਮੂੰਹ ਤੇ ਕਹਿ ਦੇਣਾ ਸਭ ਦੇ, ਨਾਲੇ ਵੀਡੀਓ ਬਣਾਓ ਤੇ ਕੰਮ ਚਲਾਓ। ਲੈ ਵੇਚਤੀ ਪੱਠ, ਵੇਚਤੀ ਇੱਕ ਸੱਟ ਚ, ਨਾ ਗਰੀਬ ਨਹੀਂ ਮਾਰਨਾ ਤੈਨੂੰ।
ਬੋਲ ਬੋਲ, ਦੱਸ ਦੇ। ਹਾਂ ਬੋਲ,
ਮੇਰੇ ਨਾਲ ਇਹਨੇ ਆ ਕੇ ਯਾਦ ਵੀ ਕਰਿਆ।
ਠੀਕ ਆ। ਨਹੀਂ ਪੱਠ 'ਚ ਕੋਈ ਕਥਾ ਨਹੀਂ, ਜਿਹਨੂੰ ਮਰਜ਼ੀ ਦਿਖਾ ਲਾ, ਨਜ਼ਾਰੇ ਵੱਢੇਗਾ।
ਧੱਕਾ ਕੋਈ ਕਿਸੇ ਨਾਲ ਨਹੀਂ।
ਜੇ ਅੱਜ ਛੋਟੀ ਪੱਠ ਵੀ ਲਵੇਂਗਾ ਨਾ, ਦਸ ਬਾਰਾਂ ਹਜ਼ਾਰ ਤੋਂ ਘੱਟ ਨਹੀਂ ਮਿਲਣੀ। ਇਹ ਬੱਕਰੀ ਬਣਦੀ ਤੇਰੀ ਦੂਜੇ ਸੂਏ ਪੱਠ ਆ ਸ਼ੇਰਾ।
ਵਿਖਾਈ ਚਰਨੇ ਕਿਹੜੀ ਪੱਟ ਗੱਲ।
ਤੇ ਫੰਡਰ ਗੱਬਣਾ ਗੱਬਣਾ ਫੰਡਰ ਬਈ
ਉਹ ਆ ਸ਼ੇਰੀ, ਸ਼ੇਰੀ ਲਿਆਈ ਅੱਜ ਆਇਆ ਆਪਣੇ ਕੋਲੇ ਆਈ ਆ। ਠੀਕ ਆ ਗੱਲ, ਮੈਨੂੰ ਤਾਂ ਅਗਲੇ ਦੋ ਢਾਈ ਮਹੀਨਿਆਂ ਦੀ ਕਿਹਾ, ਆਪਾਂ ਨੂੰ ਜ਼ੀਰੋ ਫੰਡਰ ਕਰਕੇ ਹੀ ਦੇ ਦਾਂਗੇ ਬਾਈ ਨੂੰ, ਚੰਗੇ ਬੋਗ ਤੋਂ ਜਾ ਕੇ ਭਰਾ ਲਈ।
ਬਾਈ, ਜਮਾ ਜ਼ੀਰੋ ਫੰਡਰ ਹੈ।
ਹਾਂ ਨਜ਼ਾਰੇ, ਰੰਗ ਬੜਾ ਸੋਹਣਾ।
ਲੈ ਨਾ ਲੈ,
ਕਿਉਂ ਜੀ?
ਕਿਉਂ ਰੰਗ ਮੈਂ ਪਸੰਦ ਕਰਿਆ ਵੀ ਮੇਰੇ ਪਸੰਦ ਹੈ, ਰੰਗ ਦੀ ਕੰਨ ਦੀ ਕੋਈ ਘਾਟ ਨਹੀਂ।
ਆਪਾਂ ਤਾਂ ਵੀਰੇ ਤੈਨੂੰ ਹਾਂ ਲਾਲ ਲੋ ਸ਼ੇਰੀ ਮੌਜਾਂ ਵੱਢੇਗਾ।
ਲੈ ਨਾ ਲੈ, ਵੀ ਬੰਦਾ ਆਇਆ ਦੂਰੋਂ, ਤੂੰ ਵੀ ਦੂਰੋਂ, ਵੀ ਇੱਕ ਅੱਧਾ ਸੌਦਾ ਦਾ ਆਪਾਂ ਵੇਚ ਦਈਏ।
ਪੱਠਾਂ ਨਾਲੋਂ ਵੀਰੇ ਇਹਦੇ ਜਮਾਂ ਹੀ ਫਾਇਦੇ ਚ ਰਵੇਂਗਾ ਤੂੰ।
ਤੜਕੇ ਦਾ ਆ ਰਿਹਾ ਬੰਦਾ, ਮੈਂ ਇਹਨੂੰ ਦੋ ਤਿੰਨ ਸੌਦੇ ਦਵਾਏ ਨੇ, ਹੱਥਾਂ ਦੇ ਦਸ ਸੌਦੇ ਦਵਾਉਣੇ ਵੀ ਨੇ।
ਕੋਈ ਗੱਲ ਨਹੀਂ, ਹੋਰ ਦੇਖ ਲੈ ਕਿ ਗੱਬਣ ਕਲੀਅਰ ਨਾਲ ਜੋੜੀ ਕਰ ਲਾ।
ਕਈ ਦਿਨਾਂ ਦਾ ਫੋਨ ਵੀ ਮੈਨੂੰ ਕਰਦਾ, ਕਈ ਦਿਨਾਂ ਦਾ ਬੰਦਾ ਇਹ ਮੈਨੂੰ ਫੋਨ ਵੀ ਕਰ ਰਿਹਾ।
ਜੋੜੀ ਕਰਨੀ ਆ? ਚਲੋ ਆਹ ਰੰਗ ਵੀ ਸੋਹਣਾ ਯਾਰ, ਤੂੰ ਰੰਗ ਕਰਕੇ ਮੈਨੂੰ ਪਤਾ। ਲੈ ਚੱਕ ਫਿਰ,
ਲੈ ਦਿਆਂ ਜੇ ਤੇਰੇ ਪਸੰਦ ਹੈ। ਹੈ ਯਾਰ ਨਹੀਂ ਤਾਂ ਤੂੰ ਮੈਨੂੰ ਪਰੇ ਹੋ ਕੇ ਦੱਸ।
ਜਾਂ ਸਲਾਹ ਕਰਿਆ ਕੋਈ ਨਹੀਂ, ਸਲਾਹ ਕਰ ਲਾ ਕੋਈ।
ਓਹੋ,
ਬੱਕਰਾ ਬੰਦ ਚਾਚਾ,
ਸਲਾਮ ਅਲੈਕਮ ਜੀ, ਠੀਕ ਹੋ? ਆ ਜਾ ਉਹਨਾਂ ਨੂੰ, ਆ ਜਾ। ਬਾਰਾਂ ਹਜ਼ਾਰ ਲਾ ਬਸ, ਬਾਰਾਂ ਚੌਦਾਂ ਤੱਕ ਤੈਨੂੰ ਲੈ ਦੇਣੀ, ਚਿੰਤਾ ਨਾ ਮੰਨ। ਆ ਜਾ।
ਬੋਲੀ ਦਾ ਨਹੀਂ ਹੁੰਦਾ ਚਾਚਾ ਸੌਦੇ 'ਚ, ਇਹ ਵਪਾਰ ਲੈਣਾ, ਅਗਲਾ ਬੜਾ ਕੁਛ ਕਹਿੰਦਾ ਹੁੰਦਾ ਆ। ਕਿਉਂ ਜੀ? ਤੈਨੂੰ ਹਜੇ ਪਤਾ ਹੀ ਨਹੀਂਗਾ ਕਹਾਣੀਆਂ ਦਾ।
ਕਿਹੜਾ ਤੇਰਾ ਚਾਚਾ?
ਹੈਂ?
ਕਿਹੜਾ ਤੇਰਾ ਚਾਚਾ?
ਨਾ ਨਾ ਉਹ ਨਹੀਂ, ਉਹ ਬਾਬਲੀ ਦੀ ਗੱਲ ਕਰਦਾ, ਹੱਸ ਰਿਹਾ ਤੇਰੇ ਨਾਲ। ਉਹ ਕਲਬੁਰਛਾ ਨਹੀਂ ਨਹੀਂ ਆ
ਅੱਛਾ, ਮੈਂ ਤੇ ਆ ਤੇਰੇ ਉਹ ਚਾਦਰੇ ਵਾਲਾ ਖੜੀ ਮੁੱਛ, ਨਿੰਬੂ ਖੜਾ ਮੁੱਛ ਤੇ।
ਤੈਨੂੰ ਹੀ ਮਜ਼ਾਕ ਕਰ ਰਿਹਾ।
ਮੈਨੂੰ ਕਾਹਦਾ ਕਰਦਾ? ਨਹੀਂ ਮੈਂ ਗੱਲ ਦੱਸ, ਕਾਹਦਾ ਮਜ਼ਾਕ ਕਰਿਆ? ਓ ਛੱਡ ਯਾਰ, ਮੈਂ ਤੇਰਾ ਮਾਸੜ ਆ, ਮੈਂ ਤੇਰਾ ਫੁੱਫੜ ਆ।
ਕਿਹੜਾ ਚੰਗੀ ਆ ਵੀਰੇ, ਪੜਦੇ ਕੋ ਸੋਇਆ ਤੇ ਰਿਜ਼ਲਟ ਆਉਣਾ ਆ, ਇਹ ਤਾਂ ਹੈ ਨਹੀਂ ਵੀ ਪੰਜ ਕਿਲੋ ਕਹਿ ਦਈਏ।
ਲੈ ਲੈ ਪਖਾ ਆ, ਦੇਖ ਝੱਟ, ਦੇਖ ਨਜ਼ਾਰਾ ਬੁੜੇ ਦੇ ਟਾਂਗੇ ਦਾ।
ਕਿਉਂ ਜੀ?
ਹਾਂ
ਆ ਹੈ ਓਕੇ ਵੀਰੇ, ਮਾਲ ਦੀ ਯਾਰ।
ਓਏ ਗੱਲ ਸੁਣ ਬਾਈ, ਇਹ ਓਕੇ ਤੇ ਲਾ ਦੇ ਮੁੰਡੇ ਦੇ ਕੋਕੇ, ਜਿਉਂ ਜਿਉਂ ਦਿਨ ਚੜੂ ਜਿਉਂ ਜਿਉਂ ਮੈਂ ਭਖੂ।
ਠੀਕ ਹੈ ਨਾ, ਭਖੇਗਾ, ਸਹੀ ਗੱਲ। ਚਲੋ ਜੀ,
ਹਾਂ, ਚਰਨੇ ਦੇ ਚਰਖੇ ਤੇ ਗਿਣ ਗਿਣ ਮੇਖਾਂ ਲਾਈਏ।
ਬੋਲੋ।
ਬਾਰਾਂ ਹਜ਼ਾਰ ਕਹਿੰਦਾ ਇਹ, ਕਹਿੰਦਾ ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ, ਇਹ ਕਹਿੰਦਾ
ਕਵੇ ਜੀ ਆਪਾਂ ਦਾ ਗਾਹਕ ਆ ਜੀ, ਅਗਲਾ ਜੇ ਦਸ ਹਜ਼ਾਰ ਕਵੇ ਆਪਾਂ ਨੂੰ ਗੁੱਸਾ ਥੋੜੀ ਆ। ਕਿਉਂ ਜੀ, ਆਪਾਂ ਨੂੰ ਗੁੱਸਾ ਥੋੜੀ ਆ।
ਜਹੀ ਜੀ ਕਹਿੰਦਾ ਪੱਠ ਉਹੇ ਜੇ ਪੈਸੇ।
ਕਿਉਂ ਜੀ
ਹੁਣ ਦੱਸ ਕਿਵੇਂ ਕਰੀਏ?
ਆਇਆ, ਮੈਂ ਤਾਂ ਇਹ ਗੱਲ ਕਹਿਣਾ ਤੈਨੂੰ, ਦੇਖ
ਆਰ ਜ਼ੀਰੋ ਫੰਡਰ ਹੈ, ਚਰਨੇ ਨੂੰ ਕੋਈ ਉਲਾਂਭਾ ਨਹੀਂ।
ਗਾਹਕ ਨੂੰ ਨਹੀਂ ਮਾਰਨਾ ਚਾਹੀਦਾ, ਠੀਕ ਆ ਜੀ ਗੱਲ, ਜਾਇਜ਼ ਗੱਲ ਕਰਾਂਗੇ, ਅਗਲਾ ਫੇਰ ਵੀ ਆ ਕੇ ਖੜ ਜਾਊਗਾ।
ਆਸ ਅਗਲਾ ਆਪ ਲਵਾਉਂਦਾ ਫਿਰੂਗਾ
ਕਿਉਂ ਜੀ?
ਯਾਰ ਆਸ। ਓਏ ਉਰਾਂ ਜਾਇਜ਼ ਮੇਰੇ ਨਾਲ ਕਰ।
ਹਾਂ ਬੋਲ।
ਕਿਹੜੇ ਸਕੂਲ ਚ ਪੜ੍ਹ ਕੇ ਆਏ ਐ?
ਪੜੇ ਹੁੰਦੇ ਫਿਰ ਇੱਥੇ ਆਉਂਦੇ ਮੰਡੀਆਂ 'ਚ, ਕੋਈ ਦੁਕਾਨ ਪਾ ਕੇ ਬਹਿ ਜਾਂਦੇ ਫਿਰ ਤਾਂ
ਜਿਹੜੇ ਚ ਤੂੰ ਪੜਿਆ, ਮੈਂ ਢਾਈ ਸਾਲ ਪਹਿਲਾਂ ਪੜਿਆ। ਆ ਕਾਲੀ ਪੱਗ ਵਾਲਾ ਮੂਹਰੀ ਰਹਿੰਦਾ ਓਏ, ਕਿੱਥੋਂ ਆ ਗਿਆ ਅੱਜ ਫੇਰ?
ਹੈ।
ਬਾਈ ਬਾਰਾਂ ਹਜ਼ਾਰ ਕਹਿਤਾ,
ਚਲੋ ਕੋਈ ਨਹੀਂ, ਗਾਹਕ ਆ ਜੀ, ਕੁਝ ਦਸ ਹਜ਼ਾਰ ਕਵੇ,
ਹੁਣ ਦੱਸ ਕਿਵੇਂ ਕਰਾਂ, ਕਿਵੇਂ ਕਰਾਂ, ਕਿਵੇਂ ਕਰਾਂ?
ਸਾਢੇ ਸਤਾਰਾਂ ਹਜ਼ਾਰ ਦੀ ਲਾਇਆ ਚਾਚਾ।
ਨਾ ਤਾਂ ਸਾਢੇ ਸਤਾਰਾਂ ਲਾ ਸਕਦਾ, ਨਾ ਤੂੰ ਅਠਾਰਾਂ ਵੱਟ ਸਕਦਾ।
ਹਾਂ ਅੱਛਾ,
ਆਏ ਤੜਕੀ ਮਹੂਰਤ ਕਰ ਰੱਬ ਦਾ ਲੈ ਨੌ ਫੰਡਰ ਚ ਗੱਬਣਾ, ਉਹ ਮੈਨੂੰ ਵੀ ਪਤਾ ਹੈ ਪੱਠ ਕਿੱਥੇ ਵਿਕੂਗੀ, ਕਿੱਥੇ ਲੈਣੀ ਹੈ, ਕਿੱਥੇ ਦੇਣੀ ਹੈ।
ਕੋਈ ਗੱਲ ਨਹੀਂ ਜੀ, ਕੋਈ ਚੱਕਰ ਨਹੀਂ ਜੀ, ਕੋਈ ਗੱਲ ਨਹੀਂ। ਹਾਂ ਵਾ ਫਿਰ ਤੂੰ ਪੱਕੀ ਗੱਲ ਕਰਨਾ।
ਬਹੁਤੀਆਂ ਗੱਲਾਂ ਨਾ ਕਰੀਏ, ਪੰਜ ਚਾਰ ਮਿੰਟ ਦੀ ਵੀਡੀਓ ਬੰਦੇ ਦੀ ਬਣਾਤੀ, ਰੇਰੂ ਰੂਲ ਜੀ ਉਹਦੀ ਵਿਚਾਰੇ ਦੀ ਚੜ ਜੂਗੀ ਹੈ, ਪਰ ਕਦਰ ਮੇਰੀ ਕਰਦੇ ਨਹੀਂ ਇਹ ਬੰਦੇ, ਜਮਾ ਨਹੀਂ ਕਰਦੇ।
ਹਾਂ ਚੜ ਜੂਗੀ ਚੜ ਜੂਗੀ ਚੜ ਜੂਗੀ। ਨਹੀਂ ਕਰਦੇ।
ਹਾਂ ਉਹਦਾ ਕਰ, ਮੈਂ ਮੂੰਹ ਤੇ ਕਹਿ ਦੇਣਾ ਸਭ ਦੇ, ਨਾਲੇ ਵੀਡੀਓ ਬਣਾਓ ਤੇ ਕੰਮ ਚਲਾਓ। ਲੈ ਵੇਚਤੀ ਪੱਠ, ਵੇਚਤੀ ਇੱਕ ਸੱਟ ਚ।
ਬੋਲ ਬੋਲ ਦੱਸ ਦੇ। ਹਾਂ ਬੋਲ।
ਨਾ ਗਰੀਬ ਨਹੀਂ ਮਾਰਨਾ ਤੈਨੂੰ, ਮੇਰੇ ਨਾਲ ਇਹਨੇ ਆ ਕੇ ਯਾਦ ਵੀ ਕਰਿਆ।
ਠੀਕ ਆ। ਨਹੀਂ ਮਿਲਿਆ ਮਿਲਿਆ ਮਿਲਿਆ।
ਦੋ ਸੌਦੇ ਦਵਾਤੇ, ਰਾਮੂ ਨਾਲ ਗੱਲ ਕਰ ਰਹੇ ਤੇ ਨਹੀਂ ਸੌਦਾ ਬਣਿਆ, ਚਲੋ ਉਹਦਾ ਮਾਲ ਹੈ।
ਹੂੰ
ਕਹਿੰਦਾ ਚਰਨਾ ਨਹੀਂ ਆਇਆ, ਉਹ ਕਹਿੰਦਾ ਵੀ ਚਰਨਾ ਵੀ ਆਊਗਾ, ਉਹ ਇਹਨੂੰ ਨਹੀਂ ਜਾਣਦਾ ਹੁਣ। ਇਹ ਵੀਡੀਓ ਰਾਹੀਂ ਵਿਚਾਰਾ ਆਪਾਂ ਨੂੰ ਜਾਣਦਾ, ਰੱਬ ਵਰਗਾ ਹੁੰਦਾ ਗਾਹਕ। ਬਾ ਪੱਠ ਵੇਚਤੀ ਤੇਰੀ, ਇਹ ਲਾਉਂਦਾ ਬਾਰਾਂ ਹਜ਼ਾਰ, ਚੌਦਾਂ ਹਜ਼ਾਰ ਦੀ।
ਬੋਲ।
ਚੱਕ ਨਾ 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 ਛੱਡ ਦੇ, ਤਾਇਆ ਹੋ ਗਈ, ਤੇਰਾ ਦਿਮਾਗ ਹੱਲ ਗਿਆ।
ਨਹੀਂ ਹੁੰਦੀ ਤਾਇਆ, ਨਹੀਂ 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 ਹੋਣੀ ਤਾਇਆ, ਨਹੀਂ ਹੁੰਦੀ ਹੁੰਦੀ ਨਾ ਮੈਂ ਦੇ ਦਿੰਦਾ। ਉਹ ਕੌਣ ਦਿੰਦਾ? ਉਹ ਨਹੀਂ ਹੁੰਦੀ ਤਾਇਆ, ਮੰਨਿਆ ਕਰ ਇੰਨਾ।
ਹਲੇ ਹਲ ਤੇਰੀ ਹੋ ਗਈ ਜਾਂ ਸਾਢੇ ਚੌਦਾਂ ਦੀ, ਸਾਢੇ ਚੌਦਾਂ ਦੀ ਬਸ, ਸਾਢੇ ਚੌਦਾਂ ਦੀ, ਸਾਢੇ ਚੌਦਾਂ ਦੀ।
ਨਹੀਂ ਨਹੀਂ ਹੋਣੀ, ਮੰਨਿਆ ਕਰ। ਖਰੀਦ ਉਹ ਖਰੀਦ ਵੀ ਨਹੀਂ ਹੈਗੀ ਚਾਚਾ। ਉਹ ਡੱਡੂ ਉਹ ਨਹੀਂ ਹੁੰਦੀ। ਜਾਂ ਸਤਾਰਾਂ ਹਜ਼ਾਰ ਦੀ ਪੱਠ ਲਾਇਆ ਤਾਇਆ, ਕਾਹਨੂੰ ਧੱਕਾ ਕਰਦਾ?
ਤੇਰਾ ਹੱਲ ਗਿਆ ਦਿਮਾਗ, ਹੁਣ ਮੈਂ ਕੀ ਕਰਾਂ?
ਪੱਠ ਦਾ ਦੇ ਲੈ ਕੈਸੀ ਆ ਯਾਰ। ਕਿਉਂ ਜੀ?
ਤੈਨੂੰ ਮੰਗਣਾ ਨਾ ਆਵੇ, ਦੱਸ ਮੈਂ ਕੀ ਕਰਾਂ?
ਫੇਰ ਕਿਉਂ ਬਈ? ਕਿਉਂ ਜੀ?
ਹੈ ਕਿਉਂ? ਉਹ ਖੜ ਜਾ, ਖੜ ਜਾ, ਕਿਉਂ?
ਰੰਗਬਾਜ ਪੱਠ ਕਿਉਂ ਜੀ?
ਤੇਰਾ ਰਾਂਝਾ ਕੀ ਕਹਿੰਦਾ?
ਪੱਠ
ਤੇਰਾ ਰਾਂਝਾ ਉਰਾ ਹੋ,
ਰੰਗ ਵੀ ਦੇ ਕਿੰਨਾ ਸੋਹਣਾ ਵੇ।
ਤੇਰਾ ਰਾਂਝਾ ਕੀ ਕਹਿੰਦਾ?
ਹਾਂ
ਕੀ ਹੈ? ਓਏ ਗੱਲ ਕੀ ਹੋ ਗਈ ਹੈ? ਕਿੱਡੀ ਕੀ ਗੱਲ ਹੈ? ਪੰਦਰਾਂ ਦੀ ਕਰਦਾ, ਰੱਖ ਓਏ ਸਾਢੇ ਚੌਦਾਂ ਦੀ ਬਸ।
ਬਸ ਉਦਾਂ ਹੀ ਚੱਲ ਰਿਹਾ ਤਾਇਆ। ਨਹੀਂ ਹੁੰਦੀ, ਉਹ ਨਹੀਂ ਹੁੰਦੀ ਪੱਠ ਦਾ ਦੇ ਕੈਸੀ ਆ।
ਪੈਸੇ ਦੇ ਗਿਣ ਕੇ, ਦੇ ਗਿਣ ਕੇ
ਕਿਉਂ ਜੀ? ਨਹੀਂ ਫੇਰ ਫੇਰ ਆਪਾਂ ਤਾਂ ਇੱਕ ਬੋਣੀ ਵਾਲਾ ਕੰਮ ਕਰਿਆਗਾ।
ਲੈ ਦਿਆਂ।
ਕਿਉਂ ਜੀ?
ਉਹ ਸਾਢੇ ਚੌਦਾਂ ਦੀ ਜਵਾਕ ਦਾ ਕੁੱਟ ਕੁੱਟ ਨਾਸ ਬਣਾਤਾ ਮੈਂ, ਮੰਨਿਆ ਹੈ ਨਹੀਂ।
ਹਾਂ ਹਾਂ
ਹੁਣ ਮੈਂ ਕੀ ਕਰਾਂ?
ਮੈਂ ਤਾਂ ਵੱਧ ਨਹੀਂ ਜਾਂਦੇ ਜੀ।
ਨਹੀਂ ਕੋਈ ਗੱਲ ਨਹੀਂ ਵੀਰੇ, ਕੋਈ ਨਹੀਂ ਕੋਈ ਨਹੀਂ ਕੋਈ ਵਿਕ ਜੂਗੀ ਵੀਰੇ, ਵਿਕ ਜੂ।
ਲੈ ਕੀ ਕਰਾਂ ਚਰਨਿਆ, ਕੀ ਕਰਾਂ?
ਇਹਨੂੰ ਕੌਣ ਛੱਡਦਾ, ਰੰਗ ਦਾ ਦੇਖ ਕੈਸਾ ਆ।
ਮੇਰੀ ਸੁਣਦਾ ਗੱਲ
ਕਿਉਂ ਜੀ, ਰੰਗ ਕਿ ਨਹੀਂ ਨਿਗਾਹ ਮਾਰ।
ਓਏ, ਮੇਰੀ ਸੁਣਦਾ ਗ- ਓ ਖੜ ਜਾ ਤੂੰ ਗਰੀਬ, ਇੱਧਰ ਹੋ, ਗਰੀਬ ਹੈ ਇਹ।
ਓ ਯਾਰ ਕੋਈ ਗੱਲ ਨਹੀਂ ਬਾਈ, ਫਿਰ ਪੱਠਾਂ ਦੇ ਮੁੱਲ 'ਚ ਹੀ ਦੇਣ ਲੱਗ ਰਿਹਾ।
ਮੇਰੀ ਸੁਣਦਾ ਗੱਲ ਹੈ, ਪਾ ਦੇ ਚਰਨੇ ਦੇ ਟੱਲ,
ਹਾਂ,
ਕਰਦਿਆਂ ਕੋਈ ਹੱਲ ਨਾ।
ਵੀ ਨਗੋਜਾ।
ਇੱਕ ਗੱਲ ਸੁਣਦਾ ਜਾਈ ਓਏ, ਗੱਲ ਤਾਂ ਓਏ ਖੜਦਾ ਹੀ ਬੋਲੀ ਜਾਂਦਾ ਓਏ, ਕਿਸੇ ਦੀ ਸੁਣਦਾ ਹੀ ਨਹੀਂ।
ਕੋਈ ਗੱਲ ਨਹੀਂ ਵੀਰੇ, ਨਾ ਧੱਕਾ ਨਹੀਂ ਕੋਈ ਹੈਗਾ। ਹਾਂ,
ਪੂਰੀ ਪੰਦਰਾਂ ਦੀ ਮਿਲੂਗੀ ਪੱਠ, ਲਿਖਿਆ ਹੀ ਐਸੇ ਦੀ ਦੋਏ ਪਾਸਿਓਂ, ਤੇਰੀ ਕੋਈ ਲਿਖਿਆ ਹੀ ਨਹੀਂ।
ਸਾਢੇ ਚੌਦਾਂ।
ਦੋ ਤਿੰਨ ਸੌ ਨਾਲ ਕੀ ਫਰਕ ਆ?
ਉਹ ਪਿੱਛੇ ਤਿੰਨ ਸੌ ਰੁਪਇਆ ਵੱਧ ਪਿਆ, ਦੋ ਸੌ ਦਾ ਉਹ ਪੈ ਗਿਆ ਉਹਨੂੰ।
ਓਏ ਉਹ ਵੀ ਗਰੀਬ ਆ ਵਿਚਾਰਾ ਯਾਰ, ਕਿੱਥੋਂ ਆਇਆ ਤੜਕੀ, ਕੀ ਬਚ ਗਿਆ, ਕੀ ਠੱਗੀ ਮਾਰ ਲਈ ਉਹਨੇ ਚਰਨੇ ਨੇ ਆਪਣੇ ਨਾਲ।
ਉਹ ਬਚਣ ਬਚਾਉਣ ਨੂੰ ਕੀ ਆ, ਪੱਠ ਵੀ ਦੇਖ ਐਸੀ ਆ ਵੀਰੇ। ਕਿਉਂ ਜੀ?
ਪੱਠ ਸਾਲੀ ਚੰਗੀ ਆ, ਜੇ ਆਸ ਲੱਗੀ ਵੀਹ ਪੱਚੀ ਹਜ਼ਾਰ ਦੀ ਬਣੂਗੀ।
ਹਾਂ, ਉਹ ਗੱਬਣੀ ਹੋਵੇ ਕੀ ਤਾਂ। ਕਿਉਂ ਜੀ, ਉਹਦਾ ਚੱਲ ਆਪਣੇ ਕੋਲੇ ਆਈ ਆ ਵੀਰੇ, ਆਪਾਂ ਝੂਠ ਨਹੀਂ ਮਾਰਦੇ।
ਫਿਰ ਉਹ ਤਾਂ ਰੱਬ ਨੂੰ ਪਤਾ ਹੈ।
ਕਿਉਂ ਜੀ? ਫੇਰ ਜਿਵੇਂ ਅਗਲੇ ਨੇ ਕਹਿਤਾ ਮੈਂ ਤੈਨੂੰ ਉਵੇਂ ਕਹਿਤਾ, ਫਾਇਦਾ ਕੀ ਆ ਗੱਲ ਦਾ? ਕਿਉਂ ਜੀ? ਪੱਠ ਵੀ ਰੰਗ ਵੀ ਦੇ ਕਿੰਨਾ ਸੋਹਣਾ ਵੀਰੇ, ਕੋਈ ਬੰਦਾ ਨਿੰਦ ਕੇ ਤਾਂ ਦਿਖਾਵੇ ਚੀਜ਼ ਨੂੰ।
ਲੈ ਗੱਲ ਸੁਣ ਲੈ ਮੇਰੀ।
ਕਿਉਂ ਜੀ?
ਓਏ ਖੜ ਜਾ ਗ- ਓਏ
ਸਾਢੇ ਚੌਦਾਂ ਤੋਂ ਵੱਧ
ਫੇਰ ਹਾਂ,
ਓਏ ਖੜ ਜਾ ਚੌਧਰੀ, ਤੇਰੀ ਕਿਉਂ ਆ ਯਾਰ? ਤੂੰ ਵਿਚਾਰੇ ਕਦੋਂ ਅਸੀਂ ਲਵਾਂਗੇ।
ਫੇਰ ਇਹਦੇ ਸਾਰੇ ਗਾਹਕ ਨੇ ਯਾਰ, ਪੱਠ ਦੇ ਰੰਗ ਕਿ ਨਹੀਂ ਨਿਗਾਹ ਮਾਰ ਵੀਰੇ।
ਓਏ ਖੜ ਜਾ ਯਾਰ, ਸੌਦਾ ਸਾਡਾ ਚੱਲਦਾ ਹੈ।
ਕਿਉਂ ਜੀ?
ਕਾਲੀ ਪੱਗੜਾ ਰੋਕਦਾ ਕਿਉਂ ਨਹੀਂ ਯਾਰ? ਝੋਟਾ ਲਿਆ ਕੇ ਵਿੱਚ ਚਰੀ ਦੇ ਛੱਡਤਾ, ਝੋਟਾ ਵਿੱਚ ਚਰੀ ਦੇ ਛੱਡਤਾ, ਸਾਰੀ ਚਰੀ ਖਾ ਗਿਆ,
ਵੀਰੇ ਛੋਟੀਆਂ ਪੱਠਾਂ ਵਿਕਣ ਲੱਗ ਰਹੀਆਂ ਨੇ ਦਸ ਗਿਆਰਾਂ ਹਜ਼ਾਰ ਨੂੰ, ਬੱਕਰਾ ਮੁੰਡਿਆਂ ਨੇ ਗੇੜਾ ਨਹੀਂ ਪੈਣ ਦਿੱਤਾ, ਅੱਠ ਨਾਗ ਲੈ ਸਾਡੇ ਤੋਂ ਉਹਨਾਂ ਨੇ। ਕਿਉਂ ਜੀ?
ਸਾਰੀ ਚਰੀ ਖਵਾਤੀ ਝੋਟੇ ਨੂੰ।
ਆਉਂਦਿਆਂ ਹੀ ਮੇਮਣਾ ਲਾ ਲਿਆ ਉਹਨਾਂ ਨੇ। ਫੇਰ ਫੇਰ
ਗੱਲ ਸੁਣ ਲੈ ਓਏ, ਚੁੱਪ ਤਾਂ ਕਰ ਜੋ, ਦਿਮਾਗ ਮੇਰਾ ਲੈ ਲੈਣੇ। ਓਏ ਗੱਲ ਸੁਣੋ ਬਾਈ, ਗੱਲ ਸੁਣ ਛੋਟੇ ਭਾਈ, ਤੇਰੀ ਲਿਖਾਈ ਤੇਰੇ ਨਾਲ, ਮੁੰਡੇ ਦੀ ਮੁੰਡੇ ਨਾਲ।
ਨਹੀਂ ਯਾਰ, ਸੌ ਰੁਪਏ ਮੈਂ ਦੇ ਦੂੰਗਾ ਉਹ ਦੇ ਦੇ।
ਹੁਣ ਤਾਂ ਦੇਈ ਨਾ, ਮੈਂ ਫਾਈਨਲ ਕਰੂੰਗਾ, ਨਾ ਦੇਈ, ਤੇਰੀ ਤੇਰੇ ਨਾਲ, ਉਹਦੀ ਉਹਦੇ ਨਾਲ।
ਸਾਢੇ ਚੌਦਾਂ ਦੇ।
ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ? ਗੱਲ ਤਾਂ ਸੁਣ ਲੈ। ਚੌਦਾਂ ਸਾਡੇ ਦੀ ਆ, ਚੌਦਾਂ ਹਜ਼ਾਰ ਸੱਤ ਸੌ ਦੀ ਹੋ ਗਈ, ਦੇ ਪੈਸੇ। ਭੱਜ ਕਿੱਧਰ ਭੱਜੇਗਾ?
ਫੇਰ ਧੱਕਾ।
ਇਹੋ ਜਿਹੇ ਕੇਸ ਮੈਂ ਬਹੁਤ ਫਰਕ ਕਰਕੇ ਤੋਰੇ ਨੇ। ਦੇ ਪੈਸੇ, ਭੱਜ।
ਪੱਠ ਨਹੀਂ ਮਿਲਦੀ ਵੀਰੇ ਇੰਨੇ ਦੀ ਤਾਂ ਕੋਈ ਛੋਟੀ ਅਗਲਾ ਕਹਿ ਦਿੰਦਾ ਆ।
ਕੁੱਟ ਕੁੱਟ ਕੇ ਮੁੰਡੇ ਦਾ ਨਾਸ ਬੁਲਾਤਾ ਮੈਨੇ, ਮੁੰਡਾ ਕੁੱਟਤਾ ਨਾਲੇ ਲੁੱਟ ਲਿਆ, ਹਜੇ ਕਸਰ ਰਹੇਗੀ।
ਕਿਉਂ ਜੀ? ਫੇਰ ਨਾਲੇ ਲੁੱਟ ਲਿਆ ਨਾਲੇ ਕੁੱਟ ਲਿਆ।
ਹਾਂ, ਪਾਣੀ ਨਹੀਂ ਮੈਂ ਪੀਣਾ ਹੁਣ ਹੱਥਾਂ ਦੇ।
ਨਾ ਨਾ, ਠੰਡਾ
ਨਾ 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 ਨਾ,
ਕੱਚਾ ਕੰਮ ਨਾ ਕਰਦੀ ਪਾਣੀ।
ਸੂਰਜ ਦੀਆਂ ਜਿਉਂ-ਜਿਉਂ ਕਿਰਨਾਂ ਭਖਣਗੀਆਂ ਮੈਂ ਭਖੂੰਗਾ।
ਇਹ ਤਾਂ ਸੋਣ ਵਾਲੀ ਵੀ ਆ, ਫੰਡਰੀ ਆ।
ਬਣਾ ਦੇ ਬਈ।
ਬਾਸੀ ਜਾਂ ਮੂੰਹ ਕਰੀ ਖੜਿਆ, ਕੈਮਰਾ ਲਾ ਲੈਗਾ। ਇਹ ਤਾਂ ਇਹਦਾ ਹੈ।
ਉਹ ਮੇਰੀ ਨਹੀਂ ਬਣਾਉਂਦਾ ਵੀਡੀਓ। ਨਾ ਨਾ ਨਾ, ਮੇਰੀ ਵੀਡੀਓ ਬੰਦ ਕਰੀ ਹੋਈ ਹੈ ਜੀ ਬਣਾਉ।
ਅੱਛਾ,
ਹੂੰ,
ਇਹ ਕੀ ਗੱਲ ਹੋ ਗਈ?
ਕੀ ਪਤਾ। ਹਾਂ,
ਮੁੱਛ ਤੇ ਨਿੰਬੂ ਖੜਾ ਅੱਜ ਤੇਰੀ ਤੇ।
ਮਾੜਾ ਜਿਹਾ ਮਰੋੜਾ ਦੇ ਦੇ ਇੱਕ।
ਮਰੋੜਾ ਦੇ ਚਾਚਾ ਓਏ।
ਆ ਸਾਢੇ ਚੌਦਾਂ।
ਅੱਛਾ ਜੀ, ਸਾਢੇ ਚੌਦਾਂ। ਆ ਸਾਈ ਵਾਲਾ ਮਿੰਦੇ ਲੈ ਬਈ, ਸਾਈ ਤੇਰੀ ਤੇਰੀ ਹੈ।
ਮੇਰੀ ਆ।
ਉਹਦੀ ਹੋਈ ਆ ਜਦੋਂ ਸਾਈ।
ਮਹਾਂ ਪਤਾ ਨਹੀਂ ਕੀ ਪਤਾ ਮੇਰੀ ਹੋਵੇ। ਕਹਿ ਹੋਗੇ, ਕਹਿ ਹੋਗੇ।
ਤੂੰ ਆਪਦੇ ਕਿ ਨਹੀਂ ਉਹ ਪਾਸ ਕਰ, ਮੈਂ ਆਪਦੇ ਗਿਣ ਲੂੰਗਾ ਬਾਅਦ ਚੋਂ, ਐ ਨਹੀਂ ਮੈਨੂੰ ਪਤਾ ਲੱਗਣਾ
ਗਿਣ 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 ਗਿਣ।
ਹੈ।
ਮੈਂ ਤਾਂ ਉਹੀ ਸਦਾ ਬਹਾਰ ਰਹਿਣਾ।
ਕੱਲ ਬੱਬੂ ਮੈਨੂੰ ਫੋਨ ਲਾਈ ਬੈਠਾ ਜਦੋਂ ਆਪਾਂ ਢਾਈ ਲੱਖ ਨਹੀਂ ਗਿਣਾਇਆ, ਕਿੰਨੀਆਂ ਕੁੱਟੀਆਂ ਸੀ, ਆਂਦਾ ਯਾਰ ਵੀਡੀਓ ਸੈਂਡ ਕਰੀ।
ਹਾਂ,
ਮੈਂ ਕਿਹਾ ਉਦੋਂ ਚੰਗੀ ਸੁਰਤ ਤੇਰੀ ਹੁਣ।
ਓਏ ਗੱਲ ਸੁਣ, ਢਾਈ ਲੱਖ ਤਾਂ ਉਹਨੂੰ ਇਕੱਠਾ ਗਿਣਿਆ, ਬਾਕੀ ਗੈਲੋਂ ਦਿੱਤੇ ਨੇ ਰੁਪਈਏ।
ਛੇ ਹਜ਼ਾਰ ਉਤਲਾ, ਛੇ ਹਜ਼ਾਰ ਉਤਲਾ।
ਮੇਰੇ ਵਾਰੀ ਘੁੰਡ ਕੱਢ ਗਏ,
ਸਾਢੇ ਚੌਦਾਂ ਜੀ, ਦੋ ਸੌ ਹੋਰ ਵੀਰੇ,
ਮੇਰੇ ਵਾਰੀ ਘੁੰਡ ਕੱਢ ਗਏ, ਧੱਕੇ ਨਾਲ ਲਏ ਰੁਪਈਏ। ਮਹਾ ਰੁਪਈਏ ਦੇ ਜੇ ਵੀਡੀਓ ਬਣੀ ਜਾਵੇ।
ਮੈਂ ਨਹੀਂ, ਤੈਨੂੰ ਮੈਂ ਕਿਉਂ ਲੜਦਾ ਸੀ?
ਹਾਂ, ਮਹਾ ਰੁਪਈਏ ਦੇ ਉਹਦਾ ਮੈਨੂੰ।
ਸੌ ਸੌ
ਕਿੰਨੇ ਨੇ ਬਈ?
ਪੰਦਰਾਂ ਹੋ ਗਿਆ ਜੀ। ਫੜੀ ਚਾਚਾ।
ਪੰਦਰਾਂ ਤਿੰਨ ਉਹਨੂੰ ਮੋੜ ਦੇ, ਤਿੰਨ ਸੌ ਖੁੱਲਾ। ਉਹ ਫਿਰ ਅਗਲਾ ਕਹਿੰਦਾ ਲੋ- ਲੋਕ ਧੱਕਾ ਕਰ। ਇੱਕ ਮੈਨੂੰ ਕਹਿੰਦਾ ਲੈ ਕਿੰਨਾ ਸੌਦਾ ਕਰਾਂ, ਕਹਿੰਦਾ ਲੈ ਰੁਪਈਏ ਪੰਜਾਹ। ਉਹ ਵੀਡੀਓ ਚਾੜਤੀ।
ਮੈਂ ਕਹਿੰਦਾ ਸੌਦਾ ਸਿਰੇ ਲੱਗ ਗਿਆ, ਨਹੀਂ ਮੈਂ ਉਹਨਾਂ ਨੂੰ ਕਹਿਣਾ
ਚਾਰ ਤੀ
ਦੇਖ ਲੈ ਚਰਨਿਆ,
ਸੀਗਾ ਪੈਸੇ ਫੜੋ ਤੇ ਜਾਓ।
ਨਹੀਂ
ਬੱਕਰੀਆਂ ਵੇਚਦਾ ਮੈਂ ਬਾਰਾਂ, ਕਹਿੰਦਾ ਲੈ ਰੁਪਈਏ ਪੰਜਾਹ ਦਲਾਲੀ ਦੇ। ਦੇਖ ਲਓ ਮਹਾ ਲੋਕਾਂ ਦਾ ਹਾਲ।
ਲੈ ਵੀਰੇ,
ਮੱਥਾ ਮਾਰਿਆ ਤੇ।
ਖੁਸ਼ ਹੈ ਵੀਰ? ਖੜੀ ਰਹਿਣ ਦੇ, ਖਾਣ ਦੇ ਨੂੰ ਕੱਖ ਕੰਡਾ ਪਜਾਂਦੇ ਹੋਏ ਫੜਾਂਗੇ ਮਾਲ।
ਜਾਂਦੇ ਹੋਏ ਫੜ ਲਈ।
ਮੇਰੀ ਬੂਣੀ ਪੋਤਿਆ।
ਤੇਰੀ ਬੋਣੀ ਵੀ ਕਰਨੀ ਆ।
ਹੋਰ।
ਲਓ ਜੀ ਬਸ।